ਪਰ ਸੰਦੀਪ, ਮੈਨੂੰ ਤੇ ਡਰ ਹੀ ਆਉਣ ਡਿਆ ਵਾ, ਪਤਾ ਨਹੀਂ ਵੀ ਕਿਹੜਾ ਸੱਪ ਨਿਕਲ ਆਉਣਾ ਤੇ ਕਿਹੜਾ ਨਹੀਂ ਨਿਕਲ ਆਉਣਾ।
ਤੇ ਮੰਮੀ, ਮੈਂ ਕਿਹੜਾ ਸਿੱਧਾ ਜਾਣਾ, ਮੈਂ ਬਹਾਨੇ ਨਾਲ ਹੀ ਜਾਣਾ ਵਾ। ਮੈਨੂੰ ਇੱਕ ਵਾਰੀ ਜਾ ਆਉਣ ਦਿਓ।
ਚੱਲ ਵੇਖ ਲੈ ਫਿਰ, ਜਾ ਜਾ ਆ ਫਿਰ।
ਚਲੋ ਠੀਕ ਆ, ਮੈਂ ਆਉਣ ਜਾਣ ਹੀ ਕਰਨਾ ਵਾ, ਜ਼ਿਆਦਾ ਚਿਰ ਨਹੀਂ ਲਾਉਣਾ।
ਆਹ, ਛੇਤੀ ਮੁੜ ਆਈ ਜਰਾ।
ਚਲੋ ਠੀਕ ਆ ਮੰਮੀ।
ਚੰਗਾ।
ਬਾਕੀ ਸੰਦੀਪ, ਵਿਚਲੀ ਗੱਲ ਪਤਾ ਨਾ ਕੀ ਹੋਈ ਸੀ? ਇੱਕ ਪਤਾ ਨਾ ਕੀ ਕਰਦੇ ਆ, ਸਵੇਰੇ ਸਵਖਤੇ ਉੱਠਦੇ ਆ, ਨਹਾ ਧੋ ਕੇ ਤੇ ਪਲੰਘ ਤੇ ਚੜ ਕੇ ਤੇ ਬਹਿ ਜਾਣਾ ਵਾ। ਹੈਂ, ਹੁਣ ਤੂੰ ਵੀ ਸਿਆਣੀ ਆ, ਮੇਰਾ ਵੀ ਸੁੱਖ ਨਾਲ ਮੁੰਡਾ ਨਿੱਕਾ ਜਿਹਾ ਵਾ। ਕਦੀ ਉਹਨੂੰ ਸਕੂਲੇ ਘਲਾ, ਕਦੀ ਟਿਊਸ਼ਨ ਤੇ ਘਲਾ, ਕਦੀ ਉਹਨੂੰ ਕੋਈ ਚੀਜ਼ ਦੇ, ਕਦੀ ਕੋਈ ਦੇ।
ਤੁਸੀਂ ਮੰਨੋ ਜਾਂ ਨਾ ਮੰਨੋ, ਸਾਡੇ ਦੋਵਾਂ ਘਰਾਂ ਦੇ ਵਿੱਚ ਨਾ ਚੰਦ ਚੜਨਾ ਚੜਨਾ, ਜਾਂ ਉਧਰ ਚੜੂਗਾ ਜਾਂ ਇੱਧਰ, ਕੋਈ ਨਾ ਕੋਈ ਗੱਲਬਾਤ ਹੈਗੀ ਹੈ ਜ਼ਰੂਰ।
ਯਾਰ, ਆਪਾਂ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਕਿਤੇ, ਬਸ ਉਹ ਨਾ ਪਤਾ ਹੋਵੇ ਕਿ ਪੈਲੀ ਨਾ ਕਰਾਉਣ ਦੇ ਆ।
ਉਹ ਭੂਆ ਜੀ, ਤੁਸੀਂ ਆਪ ਹੀ ਰੋਟੀ ਪਾ ਕੇ ਖਾ ਲੈਂਦੇ ਆ, ਕਿਉਂ ਕਪੱਤ ਪਾਉਂਦੇ ਹੁੰਦੇ ਜੇ ਘਰ ਦੇ ਵਿੱਚ?
ਮੈਂ ਤਾਂ ਸਗੋਂ ਇੰਨਾ ਮੌਕਾ ਦਿੰਦੀ ਆ।
ਆ ਝੂਠਾ ਰੋਣ ਵਾ ਝੂਠਾ। ਭੂਆ ਨੂੰ ਤਾਂ ਸ਼ਦੈਨ ਸਮਝਿਆ ਤੁਸੀਂ। ਇਹਨੂੰ ਕਹਿ ਜੋ ਕੱਲ ਬੋਲ।